ਇੱਕ ਭਾਈ ਭਗਤੂ ਦਾ ਜ਼ਿਕਰ ਆਉਂਦਾ ਹੈ। ਭਾਈ ਭਗਤੂ ਦਾ। ਭਾਈ ਭਗਤੂ ਦੇ ਪਿਤਾ ਦਾ ਨਾਮ ਸੀ ਬਾਬਾ ਆਦਮ, ਭਾਈ ਆਦਮ। ਤੇ ਇਹ ਭਾਈ ਭਗਤੂ ਦੇ ਜਿਹੜੇ ਪਿਤਾ ਸੀ ਭਾਈ ਆਦਮ, ਗੁਰੂ ਰਾਮਦਾਸ ਸਾਹਿਬ ਦੇ ਸਿੱਖ ਸਨ। ਅਸਲ ਵਿੱਚ ਪਤੀ ਪਤਨੀ ਇਹਨਾਂ ਨੇ ਬੜੇ ਪੀਰ ਫਕੀਰ ਮਨਾਏ, ਬੜੇ ਦਰਾਂ ਤੇ ਗਏ, ਪਰ ਇਹਨਾਂ ਦੇ ਘਰੇ ਔਲਾਦ ਨਾ ਹੋਈ। ਭਾਈ ਆਦਮ ਦੇ ਘਰੇ ਕਿਸੇ ਗੁਰਸਿੱਖ ਦੀ ਸੰਗਤ ਕੀਤੀ, ਨਾਮ ਕਮਾਈ ਵਾਲੇ ਦੀ। ਉਹਨੇ ਦੱਸਿਆ ਵੀ ਤੁਸੀਂ ਗੁਰੂ ਰਾਮਦਾਸ ਸਾਹਿਬ ਜੀ ਦੇ ਅੱਗੇ ਜਾ ਕੇ ਬੇਨਤੀ ਕਰੋ, ਅਰਦਾਸ ਕਰੋ, ਸਤਿਗੁਰੂ ਸੁੱਕਿਆਂ ਨੂੰ ਹਰੇ ਕਰਨ ਵਾਲੇ ਨੇ, ਖਾਲੀ ਨੂੰ ਭਰਨ ਵਾਲੇ ਨੇ। ਸਤਿਗੁਰੂ ਦੇ ਘਰੇ ਸਭ ਕੁਝ ਹੀ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਜਿਹਨੂੰ ਵੀ ਵਸਤੂ ਨਹੀਂ ਮਿਲਦੀ, ਜੇ ਤੂੰ ਤਰੁੱਠ ਪਵੇਂ ਤਾਂ ਉਹਨੂੰ ਮਿਲ ਜਾਂਦੀ ਹੈ। ਇਸ ਲਈ ਇਹ ਦੋਨੋਂ ਪਤੀ ਪਤਨੀ ਗੁਰੂ ਰਾਮਦਾਸ ਸਾਹਿਬ ਦੇ ਕੋਲੇ ਆਏ, ਕਿਉਂਕਿ ਇਤਿਹਾਸ ਵਿੱਚ ਭਾਈ ਭਗਤੂ ਦਾ ਪ੍ਰਸੰਗ ਆਇਆ ਹੈ। ਭਾਈ ਭਗਤੂ ਕੌਣ ਹੈ, ਭਾਈ ਭਗਤੂ ਦੇ ਮਾਤਾ ਪਿਤਾ ਕੌਣ ਨੇ, ਇਹ ਆਪਾਂ ਸਾਂਝ ਪਾ ਰਹੇ ਹਾਂ। ਭਾਈ ਆਦਮ ਤੇ ਉਹਦੀ ਘਰ ਵਾਲੀ ਸਤਿਗੁਰਾਂ ਦੇ ਦਰ ਤੇ ਆ ਗਏ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਲਗਭਗ ਇਹਨਾਂ ਨੇ ਲਗਾਤਾਰ 6 ਮਹੀਨੇ ਰਹਿ ਕੇ ਸੇਵਾ ਕੀਤੀ ਉੱਥੇ ਪਤੀ ਪਤਨੀ ਨੇ। ਭਾਈ ਆਦਮ ਲੱਕੜਾਂ ਲਿਆਉਂਦੇ ਜੰਗਲ ਵਿੱਚੋਂ ਜਾ ਕੇ ਗੁਰੂ ਕੇ ਲੰਗਰ ਵਾਸਤੇ, ਕਿਉਂਕਿ ਲੰਗਰ ਲਈ ਲੱਕੜ ਦੀ ਜ਼ਰੂਰਤ ਹੁੰਦੀ ਸੀ, ਇਸ ਲਈ ਲੱਕੜ ਲੈ ਕੇ ਆਉਂਦੇ ਲੰਗਰ ਵਾਸਤੇ। ਦੋ ਪੰਡਾਂ ਲਿਆਉਂਦੇ ਹਰ ਰੋਜ਼, ਇੱਕ ਪੰਡ ਲੰਗਰ ਚ ਪਾ ਦਿੰਦੇ, ਇੱਕ ਪੰਡ ਆਪਣੇ ਕੋਲੇ ਜੋੜੀ ਜਾਂਦੇ। ਸਮਾਂ ਬੀਤਿਆ, ਸਿਆਲੀ ਰੁੱਤ ਆ ਗਈ, ਸਰਦੀ ਦਾ ਮੌਸਮ ਆ ਗਿਆ। ਸੇਵਾ ਕਰਦਿਆਂ ਕਰਦਿਆਂ ਬਾਰਿਸ਼ਾਂ ਬੜੀਆਂ ਹੋਈਆਂ, ਵਰਖਾ ਬੜੀ ਹੋਈ, ਜਿੰਨੀ ਬਾਹਰ ਲੱਕੜ ਸੀ ਸਾਰੀ ਗਿੱਲੀ ਹੋ ਗਈ, ਜੰਗਲ ਦੀ ਲੱਕੜ ਗਿੱਲੀ ਹੋ ਗਈ, ਲੰਗਰ ਦੇ ਬਾਲਣ ਦੇ ਯੋਗ ਨਾ ਰਹੀ। ਤੇ ਭਾਈ ਆਦਮ ਨੇ ਵੇਖਿਆ ਵੀ ਲੰਗਰ ਵਿੱਚ ਲੱਕੜ ਦੀ ਲੋੜ ਹੈ। ਤੇ ਗੁਰੂ ਰਾਮਦਾਸ ਸਾਹਿਬ ਜੀ ਉਸ ਵੇਲੇ ਕਿਸੇ ਹੋਰ ਇਲਾਕੇ ਵਿੱਚ ਗਏ ਹੋਏ ਸੀ ਬਾਹਰ। ਸੰਗਤਾਂ ਆਈ ਗਈਆਂ, ਸੰਗਤ ਇਕੱਠੀ ਹੁੰਦੀ ਗਈ, ਕਿਉਂਕਿ ਗੁਰੂ ਰਾਮਦਾਸ ਸਾਹਿਬ ਜੀ ਹੈ ਨਹੀਂ ਉੱਥੇ, ਇਸ ਲਈ ਸੰਗਤ ਉਡੀਕਦੀ ਰਹੀ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਜਾਵਾਂਗੇ। ਸੰਗਤ ਰੁਕ ਗਈ।
ਭਾਰੀ ਗਿਣਤੀ 'ਚ ਸੰਗਤ ਇਕੱਠੀ ਹੋ ਗਈ, ਲੰਗਰ ਵਿੱਚ ਲੱਕੜ ਸਮਾਪਤ ਹੋ ਗਈ ਤੇ ਭਾਈ ਆਦਮ ਨੇ ਵੇਖਿਆ ਸਿਆਲੀ ਰੁੱਤ ਹੈ, ਵਰਖਾ ਹੋ ਰਹੀ ਹੈ, ਜਿੰਨੀ ਲੱਕੜ ਪੰਡ ਪੰਡ ਕਰਕੇ, ਕਿਉਂਕਿ ਦੋ ਪੰਡਾਂ ਲੱਕੜਾਂ ਦੀਆਂ ਲਿਆਉਂਦੇ ਸੀ, ਇੱਕ ਪੰਡ ਲੰਗਰ ਵਿੱਚ ਪਾ ਦੇਣੀ, ਇੱਕ ਜਿੱਥੇ ਰਹਿੰਦੇ ਸੀ ਉੱਥੇ ਰੱਖ ਲੈਣੀ। ਢੇਰ ਜੁੜ ਗਿਆ ਲੱਕੜਾਂ ਦਾ। ਇਹਨਾਂ ਨੇ ਨਾ ਕਮਰ ਕੱਸਾ ਕਰਕੇ ਤੇ ਸਾਰੀ ਲੱਕੜ ਗੁਰੂ ਕੇ ਲੰਗਰ 'ਚ ਢੋ ਦਿੱਤੀ, ਜਿਹੜੀ ਆਪਣੇ ਕੋਲੇ ਜੋੜੀ ਹੋਈ ਸੀ ਲੱਕੜ। ਲੰਗਰ ਬਣਨ ਲੱਗ ਪਿਆ। ਉਹ ਲੱਕੜ ਵਿੱਚੋਂ ਕੁਝ ਲੱਕੜ ਸੰਗਤ ਨੂੰ ਵੰਡ ਦਿੱਤੀ ਵੀ ਲਓ ਭਾਈ, ਤੁਸੀਂ ਅੱਗ ਬਾਲ ਕੇ ਠੰਡ ਦੂਰ ਕਰੋ, ਸੇਕੋ। ਗੁਰੂ ਰਾਮਦਾਸ ਸਾਹਿਬ ਜੀ ਆਏ, ਵੇਖਿਆ ਵੀ ਲੰਗਰ ਵਿੱਚ ਸੁੱਕੀ ਲੱਕੜ ਬਹੁਤ ਪਈ ਹੈ। ਫਿਰ ਅਗਲੀ ਗੱਲ ਵੇਖੀ ਵੀ ਸੰਗਤਾਂ ਦੇ ਕੋਲੇ ਵੀ ਲੱਕੜਾਂ ਬੜੀਆਂ ਨੇ, ਸੰਗਤਾਂ ਨੂੰ ਵੀ ਲੱਕੜਾਂ ਵੰਡੀਆਂ ਹੋਈਆਂ ਨੇ, ਸੰਗਤ ਲੱਕੜਾਂ ਦੀ ਅੱਗ ਸੇਕਦੀ ਪਈ ਹੈ, ਠੰਡ ਦੂਰ ਕਰ ਰਹੀ ਹੈ। ਤੇ ਗੁਰੂ ਰਾਮਦਾਸ ਸਾਹਿਬ ਨੇ ਪੁੱਛਿਆ ਸੇਵਕਾਂ ਦੇ ਕੋਲੋਂ, ਕਹਿੰਦੇ ਵੀ ਇਹ ਲੱਕੜ ਦੀ ਸੇਵਾ ਇਹ ਕੌਣ ਕਰਦਾ ਆ? ਇੰਨੀ ਸੁੱਕੀ ਲੱਕੜ ਕਿੱਥੋਂ ਆਈ ਆ? ਕਈ ਦਿਨਾਂ ਦੀ ਤਾਂ ਝੜੀ ਲੱਗੀ ਹੋਈ ਹੈ, ਬਰਸਾਤ ਹੋ ਰਹੀ ਹੈ, ਵਰਖਾ ਪੈ ਰਹੀ ਹੈ, ਸੁੱਕੀ ਲੱਕੜ ਤਾਂ ਕਿਤੇ ਹੈ ਹੀ ਨਹੀਂ, ਇਹ ਲੱਕੜ ਕਿੱਥੋਂ ਆਈ? ਸੇਵਕਾਂ ਨੇ ਦੱਸਿਆ, ਮਹਾਰਾਜ ਇੱਕ ਪਤੀ ਪਤਨੀ ਹੈ, 6 ਮਹੀਨੇ ਹੋ ਗਏ ਉਹਨਾਂ ਨੂੰ ਸੇਵਾ ਕਰਦਿਆਂ। ਪਹਿਲਾਂ ਉਹ ਦੋ ਪੰਡਾਂ ਲੱਕੜ ਲਿਆਉਂਦੇ ਸੀ, ਇੱਕ ਪੰਡ ਆਪਣੇ ਕੋਲੇ ਰੱਖ ਲੈਂਦੇ, ਇੱਕ ਗੁਰੂ ਕੇ ਲੰਗਰਾਂ 'ਚ ਪਾ ਦਿੰਦੇ। ਪਰ ਜਦੋਂ ਮਹਾਰਾਜ ਉਹਨਾਂ ਵੇਖਿਆ ਵੀ ਝੜੀ ਲੱਗ ਗਈ ਹੈ, ਬਰਸਾਤ ਹੋਣ ਲੱਗ ਪਈ ਹੈ, ਸੁੱਕੀ ਲੱਕੜ ਕਿਤੇ ਨਹੀਂ ਹੈ, ਤਾਂ ਉਹਨਾਂ ਨੇ ਜਿੰਨੇ ਵੀ ਸੁੱਕੀ ਲੱਕੜ ਪਈ ਸੀ ਆਪਣੇ ਕੋਲੇ ਸਾਰੀ ਗੁਰੂ ਕੇ ਲੰਗਰ 'ਚ ਪਹੁੰਚਾ ਦਿੱਤੀ ਤੇ ਨਾਲੇ ਸੰਗਤ ਨੂੰ ਵੰਡ ਦਿੱਤੀ। ਗੁਰੂ ਰਾਮਦਾਸ ਸਾਹਿਬ ਬੜੇ ਖੁਸ਼ ਹੋਏ ਭਾਈ ਆਦਮ ਦੇ ਉੱਪਰ। ਕਹਿੰਦੇ ਉਹਨੂੰ ਬੁਲਾਓ, ਪੁੱਛੀਏ ਉਹਦੀ ਕਾਮਨਾ ਕੀ ਹੈ, ਮੰਗ ਕੀ ਹੈ, ਸੇਵਾ ਕਰ ਰਿਹਾ ਹੈ, ਕੋਈ ਨਾ ਕੋਈ ਮੰਗ ਹੋਵੇਗੀ। ਸਤਿਗੁਰਾਂ ਨੇ ਬੁਲਾਇਆ, ਭਾਈ ਆਦਮ ਗਿਆ, ਸੰਗਤ ਦਰਬਾਰ ਲੱਗਾ ਹੋਇਆ ਆ। ਤੇ ਭਾਈ ਆਦਮ, ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰਾਂ ਨੂੰ ਮੱਥਾ ਟੇਕਿਆ, ਦਰਬਾਰ ਦੇ ਵਿੱਚ ਸ਼ਾਮਲ ਖੜਾ ਹੋ ਗਿਆ। ਸਤਿਗੁਰਾਂ ਨੇ ਪੁੱਛਿਆ, ਭਾਈ ਆਦਮ, ਗੁਰੂ ਨਾਨਕ ਸਾਹਿਬ ਦੀ ਖੁਸ਼ੀ ਹੋਈ ਹੈ, ਦੱਸੋ ਕੀ ਮੰਗਦੇ ਹੋ, ਮੰਗੋ, ਕਾਮਨਾ ਕੀ ਹੈ, ਮੰਗੋ। ਜਦੋਂ ਇਹ ਗੱਲ ਮਹਾਰਾਜ ਨੇ ਕਹੀ ਤਾਂ ਭਾਈ ਆਦਮ ਨੇ ਵੇਖਿਆ, ਕਿਉਂਕਿ ਸਰੀਰ ਵਡੇਰਾ ਹੋ ਗਿਆ ਸੀ, ਬਜ਼ੁਰਗ ਹੋ ਗਏ ਸੀ, ਤੇ ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀ ਚੁੱਪ ਕਰ ਗਏ। ਮੰਗ ਨਾ ਮੰਗੀ ਤੇ ਕਹਿੰਦਾ ਮਹਾਰਾਜ ਕੁਝ ਨਹੀਂ ਚਾਹੀਦਾ, ਦਰਸ਼ਨਾਂ ਦੀ ਭੁੱਖ ਸੀ, ਦਰਸ਼ਨਾਂ ਦੀ ਚਾਹਨਾ ਸੀ, ਪਿਆਸ ਸੀ, ਦਰਸ਼ਨ ਹੋ ਗਏ। ਹੁਣ ਅੰਤਰਜਾਮੀ ਸਤਿਗੁਰੂ ਸਭ ਜਾਣਦੇ। ਕਹਿੰਦੇ ਆਦਮ ਮੰਗ ਲੈ, ਗੁਰੂ ਘਰ ਬੜਾ ਸਮਰੱਥ ਹੈ, ਝੋਲੀਆਂ ਭਰ ਦਿੰਦਾ ਹੈ, ਮੰਗ ਲੈ। ਨਾ ਮੰਗਿਆ। ਕਹਿੰਦੇ ਚੰਗਾ ਫਿਰ ਸਵੇਰੇ ਆਵੀਂ ਅੰਮ੍ਰਿਤ ਵੇਲੇ। ਚਲਾ ਗਿਆ, ਘਰ ਵਾਲੀ ਦੇ ਕੋਲੇ ਗਿਆ। ਘਰ ਵਾਲੀ ਕਹਿਣ ਲੱਗੀ ਮੰਗਿਆ ਮਹਾਰਾਜ ਤੋਂ ਔਲਾਦ ਮੰਗ ਲੈਣੀ ਸੀ, ਅਰਦਾਸ ਕਰਨੀ ਸੀ, ਔਲਾਦ ਦੀ ਖਾਤਰ ਹੀ ਆਪਾਂ ਗੁਰੂ ਘਰ ਨਾਲ ਜੁੜੇ ਆ, ਸੇਵਾ ਕਰਦੇ ਰਹੇ ਆ। ਕਹਿੰਦਾ ਨਹੀਂ, ਮੇਰੇ ਕੋਲ ਮੰਗ ਨਹੀਂ ਹੋਇਆ। ਕਹਿੰਦੀ ਮੰਗਿਆ ਕਿਉਂ ਨਹੀਂ? ਕਹਿੰਦਾ ਮੰਗਦਾ ਕਿਵੇਂ, ਭਰਿਆ ਦਰਬਾਰ ਸੀ, ਮੈਨੂੰ ਆਪਣੇ ਆਪ ਨੂੰ ਵੇਖ ਕੇ ਸ਼ਰਮ ਆਈ, ਲੋਕ ਹੱਸਣਗੇ, ਕੀ ਕਹਿਣਗੇ ਵੀ ਬੁੱਢਾ ਹੋ ਚੱਲਿਆ, ਅਜੇ ਵੀ ਔਲਾਦ ਦੀ ਆਸਾ ਰੱਖੀ ਬੈਠਾ ਹੈ, ਆਪ ਮੌਤ ਦੇ ਕਿਨਾਰੇ ਪਹੁੰਚ ਚੁੱਕਾ ਹੈ ਤੇ ਔਲਾਦ ਦੀ ਆਸਾ ਰੱਖੀ ਬੈਠਾ ਹੈ। ਘਰ ਵਾਲੀ ਕਹਿਣ ਲੱਗੀ, ਕਹਿੰਦੀ ਗੁਰੂ ਬੜਾ ਸਮਰੱਥ ਹੈ, ਗੁਰੂ ਲਈ ਇਹ ਵੱਡੀਆਂ ਗੱਲਾਂ ਨਹੀਂ ਹਨ। ਗੁਰੂ ਪਿਆਰਿਓ, ਸਵੇਰੇ ਗਏ ਦੋਨੋਂ ਪਤੀ ਪਤਨੀ ਅੰਮ੍ਰਿਤ ਵੇਲੇ। ਸਤਿਗੁਰਾਂ ਨੇ ਕਿਹਾ ਮੰਗੋ। ਇਹ ਫੇਰ ਨਾ ਬੋਲ ਸਕਿਆ ਤੇ ਘਰ ਵਾਲੀ ਬੋਲੀ, ਮਹਾਰਾਜ ਸਾਰੀ ਉਮਰ ਲੰਘ ਚੱਲੀ ਹੈ, ਬੜੇ ਪੀਰ ਫਕੀਰ ਮਨਾਏ, ਬੜੇ ਦਰਵਾਜ਼ਿਆਂ ਤੇ ਗਏ ਆ, ਮਹਾਰਾਜ ਕੁੱਖ ਹਰੀ ਨਹੀਂ ਹੋਈ, ਝੋਲੀ ਨਹੀਂ ਭਰੀ, ਇੱਕੋ ਹੀ ਆਸਾ ਆ। ਸਤਿਗੁਰੂ ਚੁੱਪ ਕਰ ਗਏ। ਕੁਝ ਸਮੇਂ ਬਾਅਦ ਬੋਲੇ, ਕਰਮਾਂ 'ਚ ਨਹੀਂ ਹੈ, ਤਾਈਓ ਨਹੀਂ ਮਿਲਿਆ, ਕਰਮਾਂ 'ਚ ਹੈ ਨਹੀਂਗਾ। ਫਿਰ ਇੰਨੀ ਗੱਲ ਕਹਿ ਕੇ ਫਿਰ ਬੋਲੇ, ਕੋਈ ਗੱਲ ਨਹੀਂ, ਗੁਰੂ ਨਾਨਕ ਜੀ ਦਾ ਘਰ ਬੜਾ ਸਮਰੱਥ ਹੈ, ਇੱਥੇ ਜੇ ਕਰਮਾਂ 'ਚ ਵੀ ਨਾ ਨਾ ਹੋਵੇ ਤਾਂ ਵੀ ਪ੍ਰਾਪਤੀ ਹੋ ਜਾਂਦੀ, ਜੇ ਸਤਿਗੁਰੂ ਤਰੁੱਠ ਪਵੇ ਤਾਂ। ਕਰਮ ਵੀ ਬਦਲਦੇ ਨੇ ਇੱਥੇ। ਫਿਰ ਇਹ ਵੀ ਕਿਹਾ, ਪੁੱਤਰ ਹੋਵੇਗਾ ਗੁਰਸਿੱਖੀ ਦੀ ਕਮਾਈ ਵਾਲਾ, ਉਹਦਾ ਨਾਮ ਰੱਖਿਓ ਭਗਤੂ। ਗੁਰੂ ਰਾਮਦਾਸ ਸਾਹਿਬ ਕਹਿੰਦੇ। ਗੁਰੂ ਪਿਆਰੀ ਸਾਧ ਸੰਗਤ ਜੀ ਖੁਸ਼ ਹੋ ਗਏ ਦੋਨੋਂ ਪਤੀ ਪਤਨੀ। ਸਤਿਗੁਰੂ ਦੇ ਬਚਨ ਸਫਲ ਹੋਏ, ਪੁੱਤਰ ਪੈਦਾ ਹੋਇਆ ਇਹਨਾਂ ਘਰੇ, ਭਾਈ ਆਦਮ ਦੇ ਘਰੇ।
ਨਾਮ ਰੱਖਿਆ ਭਾਈ ਭਗਤੂ। ਇਹਨਾਂ ਨੇ ਗੁਰੂ ਸਾਹਿਬ ਕੋਲੇ ਲੈ ਕੇ ਵੀ ਆਏ। ਭਗਤੂ ਨਾਮ ਰੱਖਿਆ। ਮਹਾਰਾਜ ਕਹਿੰਦੇ ਬੜੀ ਭਗਤੀ ਕਰੇਗਾ, ਬ੍ਰਹਮ ਗਿਆਨੀ ਹੋਵੇਗਾ, ਲੰਮੀ ਉਮਰ ਹੋਵੇਗੀ। ਇਹ ਉਹ ਭਾਈ ਭਗਤੂ ਹੈ ਜਿਹਦਾ ਪ੍ਰਸੰਗ ਆਪਾਂ ਸਰਵਣ ਕਰਨ ਲੱਗੇ ਹਾਂ। ਭਾਈ ਆਦਮ ਦਾ ਪੁੱਤਰ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਜਿਹੜਾ ਭਾਈ ਭਗਤੂ ਹੈ ਨਾ, ਇਹਨੇ ਸਤਿਗੁਰਾਂ ਦੀ ਸੰਗਤ ਦਾ ਰੰਗ ਮਾਣਿਆ ਹੈ। ਹੁਣ ਗੁਰੂ ਹਰਰਾਏ ਸਾਹਿਬ ਦਾ ਸਮਾਂ ਆ ਤੇ ਗੁਰੂ ਪਿਆਰਿਓ, ਇਹਨੇ ਗੁਰੂ ਅਰਜਨ ਸਾਹਿਬ ਜੀ ਦੀ ਸੰਗਤ ਵੀ ਕੀਤੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੰਗਤ ਵੀ ਕੀਤੀ ਭਾਈ ਭਗਤੂ ਨੇ। ਹੁਣ ਸਮਾਂ ਆ ਗਿਆ ਗੁਰੂ ਹਰਰਾਏ ਸਾਹਿਬ ਦਾ। ਹੁਣ ਭਾਈ ਭਗਤੂ ਵੀ ਬ੍ਰਿਧ ਹੋ ਚੁੱਕਾ ਆ। ਭਾਈ ਭਗਤੂ ਦੀ ਉਮਰ ਵੀ ਵਡੇਰੀ ਹੈ। ਹੁਣ ਜਦੋਂ ਗੁਰੂ ਹਰਰਾਏ ਸਾਹਿਬ ਦਾ ਸਮਾਂ ਆ, ਉਸ ਵੇਲੇ ਦਾ ਜ਼ਿਕਰ ਹੈ। ਬਾਕੀ ਪ੍ਰਸੰਗ ਆਪਾਂ ਅੱਗੇ ਸਰਵਣ ਕਰਾਂਗੇ ਜੀ। ਸਮੇਂ ਦੀ ਸਮਾਪਤੀ ਹੈ ਗੁਰੂ ਪਿਆਰਿਓ। ਕੋਟਾਨ ਕੋਟ ਸ਼ੁਕਰ ਹੈ ਸਤਿਗੁਰਾਂ ਦਾ, ਆਪ ਸਮੁੱਚੀ ਸੰਗਤ ਦਾ। ਆਓ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ। ਭਗਤੂ ਰਹੈ ਨਿਕਟ ਹਿਤ ਧਰੈ, ਪ੍ਰੇਮ ਸਹਿਤ ਦਰਸ਼ਨ ਕੋ ਕਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।